ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੇ ਭਤੇ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਇੱਥੋਂ ਮਜੀਠਾ ਰੋਡ ਮਡੋਰੀ ਵੜੈਚ ਤੋਂ ਇੱਥੇ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹੁਮ ਹੁਹਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਮਖਤਕ ਉਹ ਮਹਮਾ ਕੇ ਹੋ ਵਾਏ ਗੁਰ ਤਕੀਰ ਅਰਦਾਸ ਬੇਨਤੀ ਕੀਤੀ ਜੀ ਅਰਦਾਸ ਬੇਨਤੀ ਜੀ ਇਹ ਸਾਰਿਆਂ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕਿਸ ਦੀ ਆਸ ਮਰاد ਪੂਰੀ ਹੋਵੇ ਗੁਰੂ ਸਰਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ ਵਾਏ ਗੁਰ ਜੀ ਕਾ ਖਾਲਸਾ ਵਾਏ ਗੁਰ ਜੀ ਕੀ ਫਤਿਹ ਜੀ ਸੰਦੇਸ਼ ਸਿੰਘ ਪਿੰਡ ਕੁਦਵਾਲਾ ਹੀ ਮਖੂ ਤੋਂ ਜੀ ਹਾਂ ਜੀ ਮਾਗੀ ਦਾ ਪਿੱਤਰ ਦਿਹਾੜਾ ਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰ ਪਿੱਤਰ ਦਿਹਾੜਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਤਸ਼ਾਹ ਦੇ ਕਰ ਖੁਸ਼ੀਆਂ ਲੈਣ ਆਏ ਆ ਜੀ ਖੁਸ਼ੀਆਂ ਮਹਾਰਾਜ ਹਰਕਤੂ ਦੇ ਸੱਚੇ ਪਾਤਸ਼ਾਹ ਮਾਤਮਾ ਹਰ ਇੱਕ ਦਾ ਲੜਫੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸੱਚੇ ਦਿਲੋਂ ਉਹਦਾ ਪ੍ਰਮਾਤਮਾ ਉਹਦੀ ਅਸਮਾਨ ਪੂਰੀ ਕਰਦਾ ਹੈ ਹਾਂਜੀ ਮਹਾਰਾਜ ਸੱਚੇ ਪਾਤਸ਼ਾਹ ਵੈਰ ਗੁਰੂ ਖਾਲਸਾ ਵੈਰ ਗੁਰੂ ਦੀ ਫਤਿਹ ਸੰਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਸੰਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਅੱਜ ਥੋੜਾ ਜਿਹਾ ਹੈ ਆ ਮੁਕਸਰ ਮਾਗੀ ਤੇ ਜਾਣਾ ਜ ਔਰ ਕਾਟ ਸੰਗਤ ਦਾ ਗੁਰੂ ਗ੍ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਕੱਟਦਾ ਜੀ ਅਸੀਂ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਰਮਿੰਦਰ ਸਾਹਿਬ ਜੀ ਹਾਂ ਜੀ ਅਰਦਾਸ ਬੇਨਤੀ ਹੋਈ ਹੈ ਜੀ ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਸ਼ਤੇ ਹਰ ਇੱਕ ਨੂੰ ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਸ਼ਕੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ ਸੇ ਪਾਤਸ਼ਾਹ ਮਹਾਰਾਜ ਨਾਇਬ ਦੀ ਖਾਲਸਾ ਵੈਕਤੀ ਪਤੇ ਦਾਸ ਕਰਨੈਲ ਸਿੰਘ ਜੀ ਵਾਸੀ ਅੰਮ੍ਰਿਤਸਰ ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮੈਨੂੰ ਗੁਰੂ ਘਰ ਲੈ ਕੇ ਆਏ ਹਨ ਅੱਜ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂ ਚੜ੍ਹ ਵਾਗੇ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਵਾਗੇ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਕੋ ਐਸਾ ਸਮਾਂ ਆਇਆ ਤੇ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤ ਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ ਉਹਨਾਂ ਗੁਰਸਾਹਿਬ ਕੋਲ ਮਾਫੀ ਮੰਗੀ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ ਨਾ ਉਹਨਾਂ ਨੇ ਮੁੜ ਕੇ ਸ਼ਹੀਦਿਆਂ ਬਰਾਬਰ ਕਰਕੇ ਫਿਰ ਵਾਪਸ ਆਪਣੇ ਕੌਮ ਵਿੱਚ ਆ ਗਏ ਆਨ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀਆਂ ਗਿਆ ਤੇ ਮਾਗਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਰੰਮਤਾ ਹੁੰਦੀ ਹੈ ਅਮਰਤ ਵਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਭੋਗ ਪਾਇਆ ਜਾਂਦਾ ਹੈ ਸੋ ਇਸ ਕਰਕੇ ਮਾਗੀ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤੀਆਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਤੂ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ ਸਾਧ ਸੰਗਤ ਦੇ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੌਲੀ ਧਰਤੀ ਮੌਲੀ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ ਕੱਲ ਹੋਰ ਜ਼ਿਆਦਾ ਹੋਏਗਾ ਕਿਉਂ ਜੋ ਸੰਗਤਾਂ ਇਹ ਘਰਾਂ ਤੋਂ ਚੱਲੀਆਂ ਹਨ ਮਾਗੀ ਦਿਹਾੜੇ ਸੰਗਰਾ ਦਾ ਦਿਹਾੜਾ ਹੁਣ ਕਰਕੇ ਸੰਗਤਾਂ ਬਹੁਤ ਪਹੁੰਚਣ ਗਿਆ ਹੋਮੋ ਮਾਗੇ ਸੰਗਤਾਂ ਪਹੁੰਚਣ ਗਿਆ ਕੱਲ ਦਾ ਵਿਸ਼ੇਸ਼ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ ਜਿੱਥੇ ਪ੍ਰਵਾਹ ਹੀ ਰਾਜੀ ਖੁਸ਼ੀ ਮੰਗਦੇ ਹਨ ਉੱਥੇ ਆਪਣੇ ਕਾਰੋਬਾਰਾਂ ਦੀ ਖੇਤੀ ਦੀ ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ ਗੁਰੂ ਗ੍ਰਾਮਦਾਸ ਦਾ ਘਰ ਐਸਾ ਹੈ ਜਿਹੜਾ ਵੀ ਅਰਦਾਸ ਹੁੰਦੀ ਹੈ ਅਰਦਾਸ ਕਿਹਾ ਜਾਂਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ